ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe. ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe. ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe. ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe. ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe.
ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe. ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe. ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ 'ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe.